ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਫੈਜ਼ਾਨ ਵੀਰਾ ਭੱਜ ਗਿਆ ਸਾਨੂੰ ਛੱਡ ਕੇ ਤੇ ਅਸੀਂ ਰਹਿ ਗਏ ਦਿਓਰ ਭਰਜਾਈ ਇਕੱਲੇ ਫਿਰ ਦੁਬਾਰਾ। ਤੇ ਅੱਜ ਆਪਾਂ ਫੇਰ ਸੁਣਨ ਜਾ ਰਹੇ ਹਾਂ, ਕਿਉਂਕਿ ਕਰਤਾਰ ਰਮਲੇ ਦਾ ਆਪਾਂ ਹਾਸੀਆਂ ਖੇਡੀਆਂ ਤੋਂ ਸੁਣਿਆ ਸੀ ਇੱਕ, ਤੇ ਉਧਰ ਵੀਰਿਆਂ ਨੇ ਬਹੁਤ ਪਸੰਦ ਕੀਤਾ।
ਹਾਂ,
ਤੇ ਅੱਜ ਮੈਂ ਕਿਹਾ ਇੱਧਰ ਭੈਣ ਭਰਾ ਤੇ ਵੀ ਇੱਕ ਵਾਰੀ ਨਾ ਕਰਤਾਰ ਰਮਲਾ ਸੁਣੀਏ ਜ਼ਰਾ।
ਕਰਤਾਰ ਰਮਲਾ ਜੀ ਸੁਣ ਸੁਣਨੇ ਨਾ।
ਆਹ ਕੀ ਕਰ ਰਹੀ ਆ? ਮੈਂ ਅੱਗੇ ਛੇ ਵਾਰੀ ਕਿਹਾ, ਮੈਂ ਕਿਹਾ ਭਰਜਾਈ ਪਾਣੀ ਪੀ ਲੈ, ਪਾਣੀ ਪੀ ਲੈ, ਨਹੀਂ ਕਹਿੰਦੀ ਨਹੀਂ, ਨਹੀਂ ਪੀਣਾ।
ਮੈਂ ਕਿਹਾ ਆਪਣੀ ਜਰਾ ਨੱਕ ਘੁੱਟਾਂਗੀ ਤੇ ਸਹੀ ਹੋ ਜਾਏਗਾ, ਤੇ ਹੋ ਨਹੀਂ ਦੇ।
ਓਏ ਨਾ, ਇਹ ਫੈਜ਼ਾਨ ਹੁੰਦਾ ਨਾ, ਉਹਨੇ ਤਕਰੀਬਨ ਦੋ ਕੁ ਘੰਟੇ ਘੁੱਟੀ ਰੱਖਣਾ ਸੀ। ਉਹਨੇ ਕਿਹਾ ਜਿੰਦਾ ਮੈਂ ਇੱਕੋ ਵਾਰੀ ਕੰਮ ਕਰ ਜੜਾ। ਤੇ ਚਲੋ ਜੀ, ਨਵਜੋਤ ਰਾਣੀ, ਲਾਓ ਜੀ।
ਤੇ ਨਾਲ ਨਵਜੋਤ ਰਾਣੀ ਜੀ ਨੇ। ਚਲੋ ਸੁਣੀਏ, ਚਲੋ ਜੀ।
ਤਾਂ ਆਦਮੀ ਦਾਰੂ ਪੀਂਦਾ ਜ਼ਿਆਦਾ ਤੇ ਔਰਤਾਂ ਵਿਚਾਰੀਆਂ ਅਕਸਰ ਹੀ ਉਹਨੂੰ ਰੋਕਦੀਆਂ ਵੀ ਤੇਰੀ ਦਾਰੂ ਬਹੁਤ ਮਾੜੀ ਹੈ, ਤੂੰ ਦਾਰੂ ਵੱਧ ਪੀਣਾ ਹੈ, ਤੂੰ ਘਰ ਦਾ ਖਿਆਲ ਬੱਚਿਆਂ ਦਾ ਨਹੀਂ ਰੱਖਦਾ।
ਹੂੰ ਹੂੰ
ਹਾਰ ਕੇ ਉਹ ਫਿਰ ਤੁਹਾਨੂੰ ਪਤਾ ਜਦੋਂ ਸ਼ਰਾਬੀ ਬੰਦਾ ਹੋਵੇ ਉਹ ਪ੍ਰੈਸਟੀ ਦਾ ਸਵਾਲ ਮੰਨ ਲੈਂਦਾ ਵੀ ਮੇਰੇ ਮੂਹਰੇ ਤੀਵੀਂ ਬੋਲੀ ਕਿਉਂ ਆ, ਉਹ ਇੱਥੇ ਅੜਿਆ ਰਹਿੰਦਾ ਉਹਦਾ ਦੰਦਾ।
ਹੂੰ
ਹਾਰ ਕੇ ਗੱਲ ਦੱਸਣ ਲੱਗੇ ਆ, ਜ਼ਰਾ ਗੌਰ ਨਾਲ ਸੁਣਨਾ, ਕਾਕੇ ਦਾਦੇ ਸਰਦਾਰ ਰਿਕਾਰਡ ਹੋਇਆ ਗੀਤ ਹੈ ਬਈ। ਉਹ ਉਹਨੂੰ ਰੋਕਦੀ ਦਾਰੂ ਤੋਂ, ਉਹ ਨਸ਼ੇ ਪੱਤੇ ਕਰਦਾ ਹੈ। ਨਸ਼ੇ ਪੱਤੇ ਨੌਜਵਾਨਾਂ ਨਹੀਂ ਕਰਨੇ ਚਾਹੀਦੇ। ਹਾਕੀ ਖੇਡੋ, ਫੁੱਟਬਾਲ ਖੇਡੋ, ਕਬੱਡੀ ਖੇਡੋ, ਨਸ਼ਿਆਂ 'ਚ ਕੁਛ ਨਹੀਂ ਪਿਆ, ਨਸ਼ੇ ਨਾਲ ਜ਼ਿੰਦਗੀ ਵੀਰਾਨ ਹੁੰਦੀ ਹੈ, ਸਿਹਤਾਂ ਸਮਾਰ ਵਾਦੀਆਂ।
ਵਾਕਈ
ਲਓ ਉਹਨੂੰ ਉਹ ਰੋਕਦੀ ਹੈ ਤੇ ਕੀ ਕਹਿੰਦਾ, ਜ਼ਰਾ ਗੌਰ ਕਰਨਾ। ਉਹ ਮੈਂ ਆਖਿਆ ਸੀ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ।
ਵੇ ਨੋਟ ਪੰਜਾਹ ਦਾ ਕਿੱਥੇ, ਪਹਿਲਾਂ ਕੱਢ ਕੇ ਉਰਾਂ ਫੜਾ ਦੇ ਤੂੰ।
ਨੋਟ ਪੰਜਾਹ ਦਾ ਕਿੱਥੇ ਆ?
ਮੈਂ ਆਖਿਆ ਸੀ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ।
ਵੇ ਨੋਟ ਪੰਜਾਹ ਦਾ ਕਿੱਥੇ, ਪਹਿਲਾਂ ਕੱਢ ਕੇ ਉਰਾਂ ਫੜਾ ਦੇ ਤੂੰ।
ਸਿੱਧੀ ਹੋ ਜਾ ਹੁਣ ਨਾ ਤੈਨੂੰ ਪੰਜ ਸੌ ਵਾਲਾ ਦੇ ਦਿਆਂ। ਉਹ ਨਾਲ ਮੇਰੇ ਮਿੱਤਰ ਬੇਲੀ, ਬੋਲ ਨਾ ਐਵੇਂ ਜਾਵੇ ਤੂੰ।
ਵੇ ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ।
ਉਹ ਨਾਲ ਮੇਰੇ ਮਿੱਤਰ ਬੇਲੀ, ਬੋਲ ਨਾ ਐਵੇਂ ਜਾਵੇ ਤੂੰ।
ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ।
ਜਦੋਂ ਦੇ ਕੇ ਗੁੱਤ ਨੂੰ ਗੇੜਾ, ਜਦੋਂ ਦੇ ਕੇ ਗੁੱਤ ਨੂੰ ਗੇੜਾ, ਛੱਡਿਆ ਕੰਨ ਦੇ ਕੋਲ ਲਫੇੜਾ, ਛੱਡਿਆ ਕੰਨ ਦੇ ਕੋਲ ਲਫੇੜਾ, ਜਾਂਦਾ ਜਿਵੇਂ ਸੜਕ ਤੇ ਰੇੜਾ, ਜਾਵੇ ਜਿਵੇਂ ਸੜਕ ਤੇ ਰੇੜਾ, ਐਵੇਂ ਭੱਜੀ ਜਾਵੇਂਗੀ। ਨੀ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ, ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ। ਆਲੋ ਸਰਦਾਰ ਜੀ, ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।
ਕਹਿੰਦਾ ਜਦੋਂ ਇੱਕ ਵੱਜਣੀ ਉਦੋਂ ਹੀ ਤੂੰ ਇਹ ਸਾਰੇ ਕੰਮ ਕਰਨੇ ਆ।
ਚੱਕ ਗੜਾਸਾ ਵੱਟ ਦੇ ਘਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਹਾਂਜੀ,
ਵੇ ਚੱਕ ਗੜਾਸਾ ਵੱਟ ਦੇ ਘਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਸਵਾਰ ਕੇ ਦੱਸ ਜਰਾ, ਸੁਣਿਆ ਨਹੀਂ ਚੱਜ ਨਾਲ।
ਵੇ ਚੱਕ ਗੜਾਸਾ ਵੱਟ ਦੇ ਘਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਕੋਈ ਕੰਮ ਵੀ ਨਹੀਂ ਬਿਨਾਂ ਪੀਤੀ ਤੋਂ, ਬਿਨਾਂ ਮੂੰਹ ਤੋਂ ਕਰ ਹੁੰਦਾ।
ਗੜਾਸਾ ਵੱਟ ਦੇ ਘਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਇਹ ਕੰਮ ਵੀ ਨਹੀਂ ਬਿਨਾਂ ਪੀਤੀਓਂ, ਬਿਨਾਂ ਮੂੰਹ ਤੋਂ ਕਰ ਹੁੰਦਾ।
ਤੇਰਾ ਸਿੜੀ ਸਿਆਪਾ ਮੈਥੋਂ ਰੋਜ਼ ਰੋਜ਼ ਨਹੀਂ ਕਰ ਹੁੰਦਾ।
ਆ ਕੁੱਤੇ ਵਾਂਗੂ ਭੌਂਕੀ ਜਾਵੀਂ, ਨਹੀਂ ਕਿਸੇ ਦਾ ਡਰ ਹੁੰਦਾ।
ਤੇਰਾ ਸਿੜੀ ਸਿਆਪਾ ਮੈਥੋਂ ਰੋਜ਼ ਰੋਜ਼ ਨਹੀਂ ਕਰ ਹੁੰਦਾ।
ਤੇ ਕਾਨੂੰ ਬਾਹਲਾ ਬੋਲੀ ਜਾਵੇਂ, ਨਹੀਂ ਕਿਸੇ ਦਾ ਡਰ ਹੁੰਦਾ।
ਜਿਹੜਾ ਮੇਰਾ ਟੂਬ ਟਕਾਦਾ, ਜਿਹੜਾ ਮੇਰਾ ਟੂਬ ਟਕਾਦਾ, ਤੜਕੇ ਦਾਰੂ ਦੇ ਮੂੰਹ ਖਾਧਾ, ਤੜਕੇ ਦਾਰੂ ਦੇ ਮੂੰਹ ਖਾਧਾ, ਵੇ ਕਿਉਂ ਹੋਰ ਵਧਾਵੇਂ ਵਾਧਾ, ਕਿਉਂ ਨਾ ਬੋਲਾਂ ਉੱਚੀ ਮੈਂ।
ਬੋਲ ਕੇ ਵਿਖਾ।
ਆ ਵੈਲੀ ਨੇ ਕਰ ਦਿੱਤੀ ਹੱਥੋਂ ਕੰਨੋਂ ਬੁੱਚੀ ਮੈਂ, ਵੈਲੀ ਨੇ ਕਰ ਦਿੱਤੀ ਹੱਥੋਂ ਕੰਨੋਂ ਬੁੱਚੀ ਮੈਂ।
ਹੱਥੋਂ ਕੰਨੋਂ ਬੁੱਚੀ।
ਜਦੋਂ ਉਹਨੂੰ ਪਤਾ ਲੱਗ ਜੇ ਵੀ ਟਸ ਤੋਂ ਮਸ ਨਹੀਂ ਹੋਈ, ਮਾੜਾ ਮੋਟਾ ਵੀ ਕਮਜ਼ੋਰ ਨਹੀਂ ਪਈ, ਫਿਰ ਹਾਰ ਕੇ ਮਿੰਤ ਤੇ ਉਤਰ ਆਉਂਦਾ। ਉਹਨੂੰ ਪਤਾ ਵੀ ਹੱਥ ਨੂੰ ਰੋਟੀ ਟੁੱਕ ਵੀ ਖਾਣਾ। ਫਿਰ ਬੜੀਆਂ ਮਿੰਨਤਾਂ ਕਰਦਾ, ਲੇਲਣੀਆਂ ਕੱਢਦਾ, ਘੁੱਟਣੇ ਟੇਕਦਾ, ਗੋਡੇ ਟੇਕ ਲੈਂਦਾ ਵੀ ਕਿਵੇਂ ਨਾ ਕਿਵੇਂ ਚੰਗੀ ਤਰ੍ਹਾਂ ਮਤਲਬ ਆਖੇ ਲੱਗ ਜੇ। ਫਿਰ ਉਹਨੂੰ ਹਵਾ ਦਿੰਦਾ, ਤੂੰ ਤਾਂ ਫਿਲਮ ਐਕਟਰ ਵਰਗੀ ਲੱਗਦੀ ਐ। ਉਹਨੂੰ ਕਦੇ ਤਾਂ ਸ਼੍ਰੀ ਦੇਵੀ ਕਹੂ, ਕਦੇ ਉਹਨੂੰ ਹੇਮਾ ਮਾਲਿਨੀ ਕਹੂ, ਉਹਦੀ ਭਾਵੇਂ ਖੱਬੀ ਅੱਖ ਬੈਠੀ ਹੋਵੇ। ਜ਼ਰਾ ਗੱਲ ਕਰਿਆ ਜੀ, ਉਹਨੂੰ ਹੁਣ ਹਵਾ ਦਿੰਦਾ, ਫਿਰ ਸ਼ਰਾਬੀ ਬੰਦਾ ਹਵਾ ਕਿੱਦਾਂ ਦਿੰਦਾ, ਜ਼ਰਾ ਗੌਰ ਕਰਨਾ ਬਈ। ਨੀ ਨਾ ਕਰ ਅੜੀਆਂ ਲੱਗਦਾ ਆ ਕੇ ਉੱਠ ਮੇਰੀ ਹੇਮਾ ਮਾਲਿਨੀ। ਹੈਲੋ, ਇਹ ਮਹਾਰਾਜ ਜੀ, ਓਏ ਹੋਏ, ਖੜੀ ਖੜੀ ਕਰੰਟ ਮਾਰ ਲੈਣਾ। ਉਹ ਨਾ ਕਰ ਅੜੀਆਂ ਲੱਗਦਾ ਕਿ ਉੱਠ ਮੇਰੀ ਹੇਮਾ ਮਾਲਿਨੀ। ਆਈਓ ਕਹਿੰਦੇ ਇਹਨਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ। ਹੁਣ ਮੇਰੇ ਲਈ ਤਾਂ ਫਾਟਕ ਲਾ ਲਿਆ ਇਹਨੇ। ਚਲੋ ਜਿਹਦੇ ਵੱਲ ਮੂੰਹ ਕਰੀ ਕਰੀ ਉਹ ਬਹੁਤ ਸਾਊ ਹੈ। ਆ ਜਾ, ਆ ਜਾ ਭੈਣ ਬਣ ਕੇ ਇੱਧਰ ਨੂੰ ਆ ਜਾ। ਨਾ ਕਰ ਅੜੀਆਂ ਲੱਗਦਾ ਆ ਕੇ ਉੱਠ ਮੇਰੀ ਹੇਮਾ ਮਾਲਿਨੀ।
ਫੋਟੋ ਦੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਹੈਂ? ਕਿਵੇਂ ਬਈ?
ਫੋਟੋ ਦੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਛੇਤੀ ਕਰ।
ਛੇਤੀ ਕਰ ਲਾਂਗਾ।
ਇੱਕ ਬੰਦੇ ਦੀ ਤੀਵੀਂ ਨਹਿਰ 'ਚ ਛਾਲ ਮਾਰ ਗਈ, ਅੱਕੀ ਉਗਾਈ ਕਿਤੇ। ਉਹ ਜਿੱਧਰੋਂ ਪਾਣੀ ਆਉਂਦਾ ਸੀ ਉਧਰ ਨੂੰ ਤੁਰਿਆ ਜਾਵੇ। ਉਹ ਨਾਲ ਇੱਕ ਬੰਦਾ ਸੀ, ਉਹ ਕਹਿੰਦਾ ਓਏ ਮੂਰਖਾ, ਫਿਰ ਵੀ ਤੇਰੀ ਔਰਤ ਹੈ, ਜੀਵਨ ਸਾਥੀ ਹੈ ਤੇਰਾ, ਉਹ ਤੂੰ ਉਧਰ ਨੂੰ ਜਾ ਜਿੱਧਰ ਨੂੰ ਪਾਣੀ ਜਾਂਦਾ ਹੈ ਤੇ ਉੱਥੋਂ ਵੇਖ ਰੜ ਕੇ ਗਈ ਹੋਣੀ। ਉਹ ਨਹੀਂ ਨਹੀਂ ਨਹੀਂ, ਤੈਨੂੰ ਨਹੀਂ ਪਤਾ, ਉਹ ਪਹਿਲੇ ਦਿਨ ਪੁੱਠੇ ਪਾਸੇ ਜਾਂਦੀ ਸੀ।
ਇਹ ਤੈਨੂੰ ਨਹੀਂ ਪਤਾ, ਪਹਿਲੇ ਦਿਨ ਹੀ ਪੁੱਠੇ ਪਾਸੇ ਜਾਂਦੀ ਸੀ।
ਉਹ ਨਾਲ ਰਲੀਆਂ ਲੱਗਦਾ ਆ ਭੂਤ ਜਿਵੇਂ ਮਾਮਾ
ਇਹ ਕਿੱਡੇ ਸੀਰੀਅਸ ਹੋ ਕੇ ਬੈਠੇ ਹੋਏ ਯਾਰ।
ਵੇ ਫੋਟੋ ਦੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਲੜੀਏ, ਤੇਰੇ ਹੱਥ ਹਕੂਮਤ ਕਰਦੀ ਸਭ ਕੰਮ ਕਾਰ ਸੰਭਾਲਣੀਏ।
ਇਹੋ ਜਿਹੀ ਕੀ ਚੌਧਰ ਕਿਸੇ ਨੇ ਚੁੱਲ੍ਹੇ ਦੇ ਵਿੱਚ ਬਾਲਣੀ ਏ।
ਆ ਤੇਰੇ ਹੱਥ ਹਕੂਮਤ ਕਰਦੀ ਸਭ ਕੰਮ ਕਾਰ ਸੰਭਾਲਣੀਏ।
ਕਿਆ ਇਹੋ ਜਿਹੀ ਕੀ ਚੌਧਰ ਕਿਸੇ ਨੇ ਚੁੱਲ੍ਹੇ ਦੇ ਵਿੱਚ ਬਾਲਣੀ ਏ।
ਅੱਛਾ, ਉਹ ਗਿੱਚੇ ਲੱਤਾਂ ਖਾਣ ਜੋ ਭੂਤ ਆਉਂਦੇ ਕਰੋ ਕਲਾ ਨਾਲ ਸੂਤ, ਗਿੱਚੇ ਲੱਤਾਂ ਖਾਣ ਜੋ ਭੂਤ ਆਉਂਦੇ ਕਰੋ ਕਲਾ ਨਾਲ ਸੂਤ, ਤੇ ਹੁਣ ਤੂੰ ਖਾਈ ਖੜੀ ਹਾਂ ਆਈ ਖੜੀ ਜੂਤ ਤੇ ਹੁਣੇ ਪਵਾੜਾ ਪੈ ਜੂਗਾ। ਨਹੀਂ ਇੱਕ ਮਿੰਟ ਦੇ ਅੰਦਰ ਚੀਕ ਚਿਹਾੜਾ ਪੈ ਜੂਗਾ, ਇੱਕ ਮਿੰਟ ਦੇ ਅੰਦਰ ਬਹਿ ਜਾ ਬਹਿ ਜਾ ਹੋ ਜੂਗੀ।
ਹੂੰ
ਵੇ ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ। ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ।
ਉਹ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ,
ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ।
ਨੀ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ।
ਬੱਚਿਆਂ ਦੇ ਗਲ ਗੂਠਾ ਦਿੰਦਾ ਵੈਲੀ ਕਿਧਰੇ ਮਰਦਾ ਨਾ।
ਨੀ ਜੇ ਤੂੰ ਬਾਹਲਾ ਗੁੱਸਾ ਕਰਦੀ ਅੱਜ ਤੋਂ ਮੂੰਹ ਤੇ ਧਰਦਾ ਨਾ,
ਇੱਥੇ ਰੱਖ।
ਬੱਚਿਆਂ ਦੇ ਗਲ ਗੂਠਾ ਦਿੰਦਾ ਵੈਲੀ ਕਿਧਰੇ ਮਰਦਾ ਨਾ।
ਜੇ ਤੂੰ ਬਾਹਲਾ ਗੁੱਸਾ ਕਰਦੀ ਅੱਜ ਤੋਂ ਮੂੰਹ ਤੇ ਧਰਦਾ ਨਾ।
ਅਜੇ ਮੌਕਾ ਸਾਂਭਣਾ ਵੇਲਾ, ਜਦ ਲਿਆ ਨਾ ਪੱਲੇ ਧੇਲਾ। ਅਜੇ ਮੌਕਾ ਸਾਂਭਣਾ ਵੇਲਾ, ਜਦ ਲਿਆ ਨਾ ਪੱਲੇ ਧੇਲਾ। ਵੇਖੀ ਤੁਰ ਫਿਰ ਕੇ ਤੂੰ ਮੇਲਾ ਦਰ ਦਰ ਧੱਕੇ ਖਾਵੇਂਗਾ। ਵੇ ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਗਾ। ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਗਾ।
ਪਟਿਆ ਜਾਵੇਗਾ।
ਉਹ ਮੈਂ ਕਿਹਾ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ,
ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਗਾ।
ਉਹ ਮੈਂ ਕਿਹਾ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।
ਇੱਥੇ ਰੱਖ। ਉਹਨੇ ਕਿਹਾ ਜਿੰਨੀ ਦੇਰ ਤੱਕ ਤੇਰੇ ਕੰਨ ਥੱਲੇ ਦੋ ਤਿੰਨ ਲੱਗੀਆਂ ਨਾ ਨਾ ਉਨੀ ਦੇਰ ਤੱਕ ਤੂੰ ਪਲੇਟ ਪਲੇਟਾਂ ਸਮੇਤ ਗਲਾਸ ਚੱਕੀ ਲਿਆਏਂਗੀ ਨਾਲ।
ਅੱਛਾ ਵੇਖ ਲਓ, ਅਖਾੜੇ ਦੇ ਵਿੱਚ ਵੀ ਜਿਹੜੀਆਂ ਰੂਟੀਨ ਦੀਆਂ ਗੱਲਾਂ ਨੇ ਉਹੀ ਉਹਨਾਂ ਨੇ ਉਹਦੇ ਤੇ ਉਹਨਾਂ ਨੇ ਗਾਣਾ ਬਣਾ ਛੱਡਿਆ ਪਈ, ਵੇਖ ਲਓ।
ਉਹੀ ਰੂਟੀਨ ਦੀਆਂ ਗੱਲਾਂ ਕਰਦੇ ਪਏ ਉਹਨਾਂ ਦੇ ਯਾਰ।
ਵੈਸੇ ਵਧੀਆ ਨਾ।
ਇਹ ਸੀ ਉਸ ਵੇਲੇ ਦੇ ਲੈਜੈਂਡ ਬੰਦੇ।
ਹਾਂ, ਇਹ ਉਹ ਸਿੰਗਰ ਸੀ ਜਿਨ੍ਹਾਂ ਨੇ ਸਮਝੋ ਕਿ ਰੂਟੀਨ ਦੀ, ਵੇਖੋ ਹੁਣ ਕਿਆ ਰੂਟੀਨ ਦੀ ਗੱਲ ਤੇ ਉਹਨੇ ਕਿਹਾ ਮੈਂ ਤੇਰੇ ਚਪੇੜਾਂ ਮਾਰਾਂਗਾ, ਤੂੰ ਜਰਾ ਹੁਣ ਤੇ ਮੈਨੂੰ ਅ, ਪਾਣੀ ਦਾ ਜੱਗ ਨਹੀਂ ਨਾ ਲਿਆ ਕੇ ਦੇ, ਫਿਰ ਤੂੰ ਪਲੇਟਾਂ ਦੇ ਨਾਲ ਪਾਣੀ ਵੀ ਚੁੱਕ ਕੇ ਲਿਆਏਂਗੀ।
ਪਾਣੀ ਤੋਂ ਉਹਨੇ ਵੇਖਿਆ ਨੀ, ਕਹਿੰਦਾ ਜਦੋਂ ਬੁੱਢੀ ਉਹਦੀ ਡਿੱਗ ਪਈ ਤੇ ਉਹ ਕਹਿੰਦਾ ਜਦੋਂ ਨੂੰ ਪਾਣੀ ਡਿੱਗਦਾ ਪਿਆ ਨਾ, ਉਧਰ ਨੂੰ ਜਾਈ ਜਾਂਦਾ ਪਿਆ।
ਉਹ
ਕਹਿੰਦਾ ਉਹ ਕਮਲਿਆ, ਤੂੰ ਉਧਰ ਨੂੰ ਜਾ ਜਿੱਧਰ ਨੂੰ ਪਾਣੀ ਵਗਦਾ ਪਿਆ। ਕਹਿੰਦਾ ਕਹਿੰਦਾ ਤੈਨੂੰ ਨਹੀਂ ਪਤਾ, ਉਹ ਪਹਿਲੇ ਦਿਨ ਤੋਂ ਹੀ ਕਹਿੰਦਾ ਪੁੱਠੀ ਵਗਦੀ ਸੀ ਯਾਰ।
ਕਹਿੰਦਾ ਨਹੀਂ, ਹਮੇਸ਼ਾ ਪੁੱਠੀ ਵਗਦੀ। ਪੁੱਠੀ ਵਗਦੀ ਸੀ। ਉਹਨੇ ਕਿਹਾ ਪੁੱਠੇ ਪਾਸੇ ਗਈ ਹੋਣੀ, ਸਿੱਧੇ ਪਾਸੇ ਤੇ ਗਈ ਨਹੀਂ ਹੋਣੀ, ਚਲੋ ਉਧਰ ਉਧਰ ਹੀ ਜਾ ਕੇ ਲੱਭਣਾ ਵਾ।
ਅਹ ਉਹ ਸਿੱਧੇ ਪਾਸੇ ਨਹੀਂ ਜਾ ਸਕਦੀ। ਤੇ
ਬਾਕੀ ਇਹ ਕਿ ਵਾਕਈ ਸਹੀ ਉਹਨਾਂ ਨੇ ਆਖਿਆ।
ਓਏ ਹੋਏ ਯਾਰ, ਪਿਛਲਾ
ਬੁੱਢੀਆਂ ਵੀ ਜਿਹੜੀਆਂ ਨੇ ਬੰਦਿਆਂ ਦੇ ਸਿਰੇ ਚੜ੍ਹ ਕੇ ਸਿੱਧੇ ਪਾਸੇ ਜਾਂਦੀਆਂ ਜਾਂ ਫਿਰ ਪੁੱਠੇ ਪਾਸੇ ਜਾਂਦੀਆਂ ਨੇ।
ਸਿਰੇ ਚੜ ਕੇ ਕਰਦੀਆਂ ਨੇ, ਪੁੱਠੇ ਪਾਸੇ ਜਾਂਦੀਆਂ ਨੇ ਕਿ ਬੰਦੇ ਨੂੰ ਵਹਾਨ ਮਾਰੀ, ਜੇ ਤੂੰ ਇਹ ਕਰ ਸਕਦਾ ਹੈ, ਮੈਂ ਵੀ ਕਰ ਸਕਦੀ ਹਾਂ, ਮੈਂ ਵੀ ਐ ਨੂੰ ਕਰਾਂਗੀ।
ਹਾਂ, ਹਾਂ, ਵਿਚਾਰੀ ਅੱਕੀਆਂ ਸੱਤੀਆਂ ਹੀ ਕਰਦੀਆਂ ਨੇ, ਨਹੀਂ ਤੇ ਉਹਨਾਂ ਦੀ ਕੋ- ਉਹਨਾਂ ਦੀ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਨਹੀਂ ਜਿੰਨਾ ਹੋ ਸਕੇ।
ਅੱਕੀ ਤੇ ਫਿਰ ਨਾ ਬਸ ਕਰਤਾਰ ਰਮਲੇ ਦੀ ਉਹ ਗੱਲ ਸਹੀ ਹੈ ਨਾ, ਜਦੋਂ ਕੰਨ ਤੇ ਕਹਿੰਦਾ ਤੇਰੇ ਦੋ ਤਿੰਨ ਵੱਜਣਗੀਆਂ, ਫਿਰ ਤੂੰ ਬਿਲਕੁਲ ਸਹੀ ਹੋ ਜਾਂਦੀ ਹੈ, ਫਿਰ ਤੂੰ ਅਹ, ਪਲੇਟਾਂ ਦੇ ਨਾਲ ਗਲਾਸ ਵੀ ਚੱਕੀ ਲਿਆਏਂਗੀ। ਬਹਰਹਾਲ ਬਹੁਤ ਵਧੀਆ ਲੱਗਾ Song ਯਾਰ ਇਹਨਾਂ ਦਾ ਵੇਖ ਕੇ ਨਾ।
ਬਾਕੀ ਇਹ ਮਤਲਬ ਫਨੀ ਸੀ, ਫਨੀ ਵੀ ਸੀ ਤੇ ਹੱਸ।
ਅੱਛਾ, ਜੋੜੀ ਵੀ ਸੋਹਣੀ ਲੱਗਣ ਦੀ ਸੀ ਇਹਨਾਂ ਦੀ ਵੀ, ਹੈ ਨਾ।
ਹਾਂਜੀ, ਬਾਕੀ ਤੁਹਾਨੂੰ ਕਿਦਾਂ ਦਾ ਲੱਗਾ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।